ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਫਰਸਟ ਕਲੈਕਸ਼ਨਾਂ ਜੋ ਚੱਲ ਰਹੀਆਂ ਨੇ, ਆਲ ਓਵਰ ਪੰਜ ਮੀਟਰ ਦਾ ਪਿਓਰ ਮਲਾਈ ਕਾਟਨ ਦਾ, ਫਰੰਟ ਸਲੀਵਸ ਤੇ ਹੈਂਡ ਪੇਂਟ ਹੈ। ਕੋਟਾ ਡੋਰੀਆ ਦਾ ਤੇ ਔਰਗੈਂਜ਼ਾ ਦਾ ਕੱਟ ਵਰਕ ਵਾਲਾ ਦੁਪੱਟਾ ਮਿਲੇਗਾ। ਸ਼ਿਪਿੰਗ ਫ੍ਰੀ ਹੈ। ਦਾ ਰੇਟ ਜਿਹੜਾ ਹਜ਼ਾਰ ਰੁਪਏ ਹੈ। ਸਿਰਫ ਤੇ ਸਿਰਫ ਇੱਕ ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਗਰਮੀਆਂ ਲਈ ਸਪੈਸ਼ਲ ਪੰਜ ਮੀਟਰ ਦਾ ਬਹੁਤ ਹੀ ਪਿਆਰਾ ਹੈਂਡ ਪੇਂਟ ਵਾਲਾ ਸੂਟ ਮਿਲ ਜੇਗਾ। ਨਾਲ ਦੁਪੱਟਾ ਦੋ ਤਰ੍ਹਾਂ ਦਾ, ਜਾਂ ਤਾਂ ਕੋਟਾ ਡੋਰੀਆ ਦਾ ਆਏਗਾ ਜਾਂ ਫਿਰ ਔਰਗੈਂਜ਼ਾ ਦਾ ਆਏਗਾ। ਹਜ਼ਾਰ ਰੁਪਏ ਰੇਟ ਹੈ। ਰੰਗ ਇਹਦੇ ਵਿੱਚ ਫਿਲਹਾਲ ਸਤਾਰਾਂ ਨੇ ਤੇ ਇਹਨਾਂ ਵਿੱਚ ਫਿਲਹਾਲ ਅਜੇ ਇਹੀ ਕਲਰ ਕੰਟਰਾਸਟ ਕੀਤੇ ਗਏ ਨੇ, ਹੋਰ ਇਸ ਤੋਂ ਇਲਾਵਾ ਨਹੀਂ ਨੇ। ਸਿਰਫ ਸਿਰਫ ਇਹਨਾਂ ਸਤਾਰਾਂ ਰੰਗਾਂ ਵਿੱਚ ਹੀ ਇਹ ਜਿਹੜੀ ਆ ਆਫਰ ਆਈ ਆ। ਹੋਰ ਅਗਰ ਆਉਣਗੇ ਤਾਂ ਮੈਂ ਨੈਕਸਟ ਵੀਡੀਓਜ਼ ਵਿੱਚ ਅਪਲੋਡ ਕਰ ਦਿਆਂਗੀ। ਤੁਸੀਂ ਸੂਟ ਬਾਏ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਨੰਬਰ ਮੈਂ ਆਪਣਾ six two three nine two four five seven five zero add ਕੀਤਾ ਹੋਇਆ। ਉਸ ਨੰਬਰ 'ਤੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ, ਜਿਸ ਵੀ ਸੂਟ ਦੇ ਬਾਰੇ ਵਿੱਚ ਤੁਸੀਂ ਜੋ ਵੀ ਕੁਛ ਜਾਣਨਾ ਚਾਹੁੰਦੇ ਹੋ। ਇਹਦੇ ਵਿੱਚ ਤੁਹਾਨੂੰ ਸ਼ਰਟ ਪਿਓਰ ਕੈਮਰਿਕ ਕਾਟਨ ਦੀ ਮਿਲੇਗੀ, ਡਿਸਚਾਰਜ ਪ੍ਰਿੰਟ ਦੇ ਨਾਲ, ਢਾਈ ਮੀਟਰ ਹੈ। ਪ੍ਰਿੰਟਡ ਸ਼ਰਟ ਆਏਗੀ, ਬਾਟਮ ਚਿਕਨਕਾਰੀ ਵਾਲਾ ਆਏਗਾ। ਫਰੰਟ ਤੇ ਤੁਹਾਨੂੰ ਜਿਹੜਾ ਕਿ ਐਮਬ੍ਰੋਇਡਰੀ ਮਿਲੇਗੀ। ਦੋ ਮੀਟਰ ਦੀ ਲੈਂਥ ਹੈ, ਪਰ ਇਹ ਹੈ ਕਿ ਬਰ ਵੱਡਾ ਹੈ। ਪੰਜ ਸੌ ਸੱਠ ਰੁਪਏ ਦਾ ਰੇਟ ਹੈ। ਟੌਪ ਐਂਡ ਬਾਟਮ ਦੇ ਸੂਟ ਨੇ, ਵੀਹ ਰੰਗ ਵੀਹ ਰੰਗਾਂ ਵਿੱਚ ਇਹ ਸੂਟ ਆਏ ਨੇ। ਢਾਈ ਮੀਟਰ ਦੀ ਸ਼ਰਟ ਮਿਲੇਗੀ ਵੱਡੇ ਭਰ ਦੀ, ਦੋ ਮੀਟਰ ਦਾ ਬਾਟਮ ਮਿਲੇਗਾ ਵੱਡੇ ਭਰ ਦਾ। ਬਾਟਮ ਚਿਕਨਕਾਰੀ ਵਰਕ ਵਾਲਾ ਤੇ ਨਾਲ ਜਿਹੜਾ ਫਰੰਟ ਤੇ ਤੁਹਾਡੇ ਪਹੁੰਚਾ ਆਏਗਾ, ਉੱਤੇ ਕਢਾਈ ਹੋਈ ਹੈ, ਚਿਕਨਕਾਰੀ ਵਰਕ ਵਾਲਾ। ਕਾਟਨ ਦੇ ਫੈਬਰਿਕ ਨਾਲ ਇਹ ਸੂਟ ਆਏਗਾ। ਰੰਗ ਇਹਦੇ ਵਿੱਚ ਵੀਹ ਨੇ। ਸ਼ਿਪਿੰਗ ਚਾਰਜਸ ਜਿਹੜੇ ਆ ਆਲ ਓਵਰ ਇੰਡੀਆ ਫ੍ਰੀ। ਤੁਸੀਂ ਸੂਟ ਦੇ ਬਾਰੇ ਵਿੱਚ ਹੋਰ ਕੁਛ ਵੀ ਜਾਣਨਾ ਚਾਹੁੰਦੇ ਹੋ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ। ਸਟੇਟਸ ਵੇਖਣਾ ਹੈ ਤਾਂ ਵੀ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ, ਮੈਂ ਤੁਹਾਡਾ ਨੰਬਰ ਸੇਵ ਕਰ ਲਵਾਂਗੀ, ਫਿਰ ਤੁਹਾਨੂੰ ਸਟੇਟਸ ਸ਼ੋਅ ਹੋ ਜਾਣਗੇ। ਅਤੇ ਜੇਕਰ ਤੁਸੀਂ ਸੂਟ ਸੇਲ ਕਰਨਾ ਚਾਹੁੰਦੇ ਤਾਂ ਵੀ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ, ਮੈਂ ਤੁਹਾਨੂੰ ਗਰੁੱਪ ਵਿੱਚ ਐਡ ਕਰ ਲਵਾਂਗੀ, ਜਿੱਥੇ ਤੁਹਾਨੂੰ ਡੇਲੀ ਦੀਆਂ ਜਿਹੜੀਆਂ ਸੂਟਾਂ ਦੀਆਂ ਅਪਡੇਟਸ ਨੇ ਉਹ ਆ ਜਾਇਆ ਕਰਨਗੀਆਂ। ਸੂਟ ਜਿੰਨੇ ਵੀ ਅੱਜ ਦੀ ਵੀਡੀਓ ਵਾਲੇ ਨੇ, ਸਾਰੇ ਅਵੇਲੇਬਲ ਨੇ। ਰੰਗ, ਡਿਜ਼ਾਈਨ, ਪੈਟਰਨ ਜੋ ਵੀ ਅੱਜ ਦੀ ਵੀਡੀਓ ਵਿੱਚ ਐਡ ਕੀਤੇ ਨੇ, ਸਾਰੇ ਹੀ ਅਵੇਲੇਬਲ ਨੇ। ਗਰਮੀਆਂ ਲਈ ਸਪੈਸ਼ਲ ਸੂਟ ਨੇ, ਕਾਟਨ ਬੇਸਡ ਸੂਟ ਨੇ ਸਾਰੇ ਹੀ। ਇਹ ਤੁਹਾਨੂੰ ਦੁਪੱਟਿਆਂ ਵਾਲੇ ਸੂਟ ਮਿਲ ਜਾਣਗੇ। ਸ਼ਰਟ ਤੁਹਾਨੂੰ ਪਿਓਰ ਕੈਮਰਿਕ ਕਾਟਨ ਦੀ ਮਿਲੇਗੀ, ਡਿਸਚਾਰਜ ਪ੍ਰਿੰਟ ਦੇ ਨਾਲ, ਸੇਮ ਪਹਿਲੇ ਵਾਲੀ ਸ਼ਰਟ ਦਾ ਫੈਬਰਿਕ ਹੈ। ਢਾਈ ਮੀਟਰ ਦੀ ਹੈ, ਫੁੱਲ ਆਵਰ ਓਵਰ ਪ੍ਰਿੰਟਰ ਮਿਲੇਗੀ ਤੁਹਾਨੂੰ ਸ਼ਰਟ। ਬਾਟਮ ਪਲੇਨ ਮਿਲੇਗਾ ਢਾਈ ਮੀਟਰ ਦਾ, ਉਹ ਵੀ ਤੁਹਾਨੂੰ ਕੈਮਰਿਕ ਕਾਟਨ ਦਾ ਮਿਲੇਗਾ। ਦੁਪੱਟਾ ਮਸਲੀਨ ਵਿੱਚ ਆਏਗਾ, ਮਸਲੀਨ ਕਾਟਨ ਦਾ ਦੁਪੱਟਾ ਹੈ। ਫੋਰ ਸਾਈਡਾਂ ਤੇ ਲੈਸ ਲੱਗੀ ਹੈ, ਵਾਈਟ ਕਲਰ ਦੀ ਲੈਸ ਹੈ। ਲੈਸ ਜਿਹੜੀ ਹੈ ਦੋ ਤਿੰਨ ਤਰ੍ਹਾਂ ਦੀ ਹੈ, ਇੱਕ ਤਾਂ ਥੋੜ੍ਹੀ ਚੌੜੀ ਲੈਸ ਹੈ, ਇੱਕ ਥੋੜ੍ਹੀ ਬਰੀਕ ਹੈ। ਇਹ ਲੈਸ ਜਿਹੜੀ ਹੈ, ਇਹ ਡਿਪੈਂਡ ਕਰੇਗਾ ਕਿ ਤੁਹਾਨੂੰ ਜਿਹੜਾ ਵੀ ਕਲਰ ਤੁਸੀਂ ਬਾਈ ਕਰ ਰਹੇ ਹੋ ਉਹਦੇ 'ਤੇ ਉਹ ਉਹੀ ਲੈਸ ਆਏਗੀ ਜਿਹੜੀ ਲੱਗੀ ਹੋਈ ਹੈ।
ਰੰਗ ਇਹਦੇ ਵਿੱਚ ਲਗਭਗ ਤੀਹ ਨੇ ਤੇ ਰੇਟ ਜਿਹੜਾ ਇਹਦਾ ਪੰਜ ਸੌ ਸੱਠ ਰੁਪਏ ਆ, ਪੰਜ ਸੌ ਸੱਠ, ਫ੍ਰੀ ਸ਼ਿਪਿੰਗ ਚਾਰਜਿਸ, ਕੋਈ ਐਕਸਟਰਾ ਚਾਰਜਿਸ ਨਹੀਂ ਲੱਗਣਗੇ। All over India all over India ਤੁਸੀਂ ਕਿਤੇ ਵੀ ਆਰਡਰ ਕਰਦੇ ਹੋ ਤਾਂ ਤੁਹਾਨੂੰ ਪੰਜ ਸੌ ਸੱਠ ਰੁਪਿਆਂ ਦੇ ਵਿੱਚ, ਪੰਜ ਸੌ ਸੱਠ ਦੇ ਵਿੱਚ ਹੀ ਸੂਟ ਮਿਲੇਗਾ। ਕੈਮਰਿਕ ਕਾਟਨ ਦੀ ਸ਼ਰਟ, ਕੈਮਰਿਕ ਕਾਟਨ ਦਾ ਬਾਟਮ, ਪਲੇਨ ਸ਼ਰਟ ਪ੍ਰਿੰਟਡ, ਦੁਪੱਟਾ ਮਸਲੀਨ ਦਾ, ਲੈਸ ਲੱਗੀ ਹੈ, ਪਲੇਨ ਦੁਪੱਟਾ ਆਲ ਓਵਰ। ਰੇਟ ਬਸ ਤੇ ਸਿਰਫ ਤੇ ਸਿਰਫ ਪੰਜ ਸੌ ਸੱਠ ਰੁਪਏ ਆ। ਗਰਮੀਆਂ ਲਈ ਸਪੈਸ਼ਲ ਹੈ। ਰੰਗ ਹਰ ਤਰ੍ਹਾਂ ਦੇ ਹੈਗੇ ਨੇ, ਲਾਈਟ, ਡਾਰਕ, ਮੀਡੀਅਮ ਟੋਨ ਦੇ। ਤੁਸੀਂ ਜਿਹੜਾ ਵੀ ਸੂਟ ਬਾਈ ਕਰਨਾ ਚਾਹੁੰਦੇ ਹੋ, ਬਾਈ ਕਰ ਸਕਦੇ ਹੋ। ਪੰਜ ਸੌ ਸੱਠ ਫ੍ਰੀ ਸ਼ਿਪਿੰਗ ਚਾਰਜਿਸ ਰੇਟ ਹੈ ਇਹਦਾ ਆਲ ਓਵਰ ਇੰਡੀਆ। ਸੂਟ ਦੇ ਬਾਰੇ ਵਿੱਚ ਹੋਰ ਕੁਝ ਵੀ ਜਾਣਨਾ ਚਾਹੁੰਦੇ ਹੋ ਤਾਂ ਨੰਬਰ ਤੇ ਜਾ ਕੇ ਮੈਸੇਜ ਕਰ ਦੇਣਾ। ਨੰਬਰ ਮੈਂ ਆਪਣਾ ਐਡ ਕੀਤਾ ਹੋਇਆ, ਕੁਝ ਵੀ ਸੂਟ ਦੇ ਬਾਰੇ ਵਿੱਚ ਜਾਣਨਾ ਚਾਹੁੰਦੇ ਹੋ। ਕਲੈਕਸ਼ਨ ਅੱਜ ਦੀ ਵੀਡੀਓ ਵਾਲੀਆਂ ਜਿਹੜੀਆਂ ਨੇ ਸਾਰੀਆਂ ਅਵੇਲੇਬਲ ਨੇ। ਸੂਟ ਜਿੰਨੇ ਵੀ ਅੱਜ ਦੀ ਵੀਡੀਓ ਵਾਲੇ ਮੈਂ ਐਡ ਕੀਤੇ ਨੇ, ਅਵੇਲੇਬਲ ਨੇ। ਰੇਟ ਬਹੁਤ ਜ਼ਿਆਦਾ ਅਫੋਰਡੇਬਲ ਹੈ ਅੱਜ ਦੀ ਵੀਡੀਓ ਵਿੱਚ ਜੋ ਵੀ ਸੂਟ ਐਡ ਕੀਤੇ ਨੇ। ਬਾਕੀ ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.